ਕਾਂਗਰਸੀ ਵਿਧਾਇਕ ਦੇ ਘਰ ਤੋਂ ਵਿਦੇਸ਼ੀ ਕਰੰਸੀ, ਕਰੋੜਾਂ ਰੁਪਈਆਂ ਦਾ ਕੈਸ਼, 10 ਕਿਲੋ ਚਾਂਦੀ। ਆਨਲਾਈਨ ਗੇਮਿੰਗ ਮਾਮਲੇ ਦੇ ਵਿੱਚ ਈਡੀ ਨੇ ਕੀਤਾ ਹੈ ਵੱਡਾ ਐਕਸ਼ਨ। ਕਾਂਗਰਸੀ ਵਿਧਾਇਕ ਹੋਇਆ ਗ੍ਰਿਫਤਾਰ, ਜੋ ਕਿ ਵੱਡੀ ਮਾਤਰਾ ਦੇ ਵਿੱਚ ਉਸ ਦੇ ਕੋਲੋਂ ਵਿਦੇਸ਼ੀ ਕਰੰਸੀ ਜ਼ਬਤ ਕੀਤੀ ਗਈ ਹੈ, ਜੋ ਗੇਮ ਦੇ ਰਾਹੀਂ ਉਹ ਇਹ ਸਾਰਾ ਕੁਝ ਇਕੱਠਾ ਕਰ ਚੁੱਕਿਆ ਸੀ। ਉਹ ਕਿਹੜਾ ਕਾਂਗਰਸੀ ਵਿਧਾਇਕ ਹੈ ਜਿਹੜਾ ਕਿ ਆਨਲਾਈਨ ਗੇਮ ਖੇਡ ਕੇ ਇੰਨਾ ਧਨ ਇਕੱਠਾ ਕਰੀ ਬੈਠਾ ਹੈ? ਈਡੀ ਨੂੰ ਜੋ Congrass ਦੇ ਇਸ ਵਿਧਾਇਕ ਦੀ ਭਿਣਕ ਲੱਗਦੀ ਹੈ ਕਿ ਇਸ ਕਾਂਗਰਸੀ ਵਿਧਾਇਕ ਦੇ ਕੋਲ ਕਰੋੜਾਂ ਕਰੋੜਾਂ ਰੁਪਈਆਂ ਦਾ ਧਨ ਇਕੱਠਾ ਹੋਇਆ ਹੋਇਆ ਹੈ, ਜੋ ਤਰਕਸਾਰ ਈਡੀ ਨੇ ਉਸਦੇ ਵੱਖ-ਵੱਖ ਥਾਵਾਂ ਦੇ ਉੱਪਰ ਛਾਪੇਮਾਰੀ ਕੀਤੀ। ਵੱਖ-ਵੱਖ ਰਾਜਾਂ ਦੇ ਵਿੱਚ ਉਸਦੇ ਜੋ ਵੱਡੇ ਹੋਟਲ ਸੀ, ਜੋ ਵੱਡੇ ਅਹਾਤੇ ਸੀ, ਜਿੱਥੇ ਉਹ ਸਾਰਾ ਇਹ ਧਨ ਕਮਾਉਂਦਾ ਸੀ। ਸੋ ਏਜੰਸੀ ਨੇ ਕਰਨਾਟਕ, ਗੋਆ, ਮਹਾਰਾਸ਼ਟਰ, ਰਾਜਸਥਾਨ ਲਗਭਗ 30 ਥਾਵਾਂ ਤੇ ਜੋ ਉਸ ਵਿਧਾਇਕ ਦੀ ਜਾਂਚ ਕੀਤੀ ਹੈ, ਜਿਸ ਦੀ ਜਾਇਦਾਦ ਅਤੇ ਰਿਹਾਇਸ਼ ਤੇ ਛਾਪੇਮਾਰੀ ਕੀਤੀ ਗਈ। ਕਰੋੜਾਂ ਰੁਪਏ ਦੇ ਨਾਲ ਨਾਲ ਗਹਿਣੇ ਵੀ ਜ਼ਬਤ ਕੀਤੇ ਗਏ। ਦੋਸ਼ ਹੈ ਕਿ ਵਿਧਾਇਕ ਕਈ ਆਨਲਾਈਨ ਸੱਟੇਬਾਜ਼ੀ ਸਾਈਟਾਂ ਚਲਾ ਰਿਹਾ ਸੀ, ਜਿਸ ਵਿੱਚ ਹੁਣ ਉਸਦੇ ਸਾਰੇ ਇਹ ਸਾਈਟਾਂ ਖੰਗਾਲੀਆਂ ਜਾ ਰਹੀਆਂ ਨੇ। ਈਡੀ ਨੇ ਕਿਹਾ ਕਿ ਜੋ ਸ਼ੁੱਕਰਵਾਰ ਨੂੰ ਚਿੱਤਰਦੁਰਗਾ ਸ਼ਹਿਰ ਦੇ ਵਿਧਾਇਕ ਕੇਸੀ ਵਰਿੰਦਰ ਅਤੇ ਹੋਰਾਂ ਦੇ ਵਿਰੁੱਧ 30 ਥਾਵਾਂ ਤੇ ਤਲਾਸ਼ੀ ਲਈ, ਜਿਨ੍ਹਾਂ ਵਿੱਚੋਂ ਚਿੱਤਰਦੁਰਗਾ ਜ਼ਿਲ੍ਹੇ ਦੇ ਵਿੱਚ 6, ਬੰਗਲੁਰੂ ਦੇ ਵਿੱਚ 10, ਜੋਧਪੁਰ ਵਿੱਚ 3, ਹੁਬਲੀ ਵਿੱਚ 1, ਮੁੰਬਈ ਵਿੱਚ 2 ਅਤੇ ਗੋਆ ਵਿੱਚ 8 ਅਹਾਤੇ ਸ਼ਾਮਲ ਹਨ। ਗੋਆ ਦੇ ਟਿਕਾਣਿਆਂ ਵਿੱਚ 5 ਕੈਸੀਨੋ ਸ਼ਾਮਲ ਹਨ: ਪੀਪੀਜ਼ casino gold, ocean reverse casino, ਪਪੀਜ਼ casino prepaid, ocean 7 casino ਅਤੇ ਬਿਗ ਡੈਡੀ ਕੈਸੀਨੋ। ਇਹ ਤਲਾਸ਼ੀਆਂ ਗੈਰ ਕਾਨੂੰਨੀ ਆਨਲਾਈਨ ਅਤੇ ਆਫਲਾਈਨ ਸੱਟੇਬਾਜ਼ੀ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਕੀਤੀਆਂ ਗਈਆਂ ਹਨ। ਦੁਬਈ ਤੋਂ ਵੀ ਕਨੈਕਸ਼ਨ ਮਿਲਿਆ ਹੈ ਉਸ ਲੀਡਰ ਦਾ, ਜੋ ਈਡੀ ਨੇ ਕਿਹਾ ਕਿ ਜਾਂਚ ਤੋਂ ਪਤਾ ਲੱਗਿਆ ਕਿ ਦੋਸ਼ੀ ਕਿੰਗ 567, ਰਾਜਾ 567, ਪਪੀਜ 003 ਅਤੇ ਰਤਨਾ ਗੇਮਿੰਗ ਵਰਗੇ ਨਾਵਾਂ ਨਾਲ ਕਈ ਆਨਲਾਈਨ ਸੱਟੇਬਾਜ਼ੀ ਸਾਈਟਾਂ ਚਲਾ ਰਿਹਾ ਸੀ। ਇਸ ਤੋਂ ਇਲਾਵਾ ਦੋਸ਼ੀ ਦਾ ਭਰਾ ਕੇਸੀ ਥਿਮੇਸਵਾਮੀ ਦੁਬਈ ਤੋਂ ਤਿੰਨ ਵਪਾਰਕ ਸੰਸਥਾਵਾਂ ਚਲਾ ਰਿਹਾ ਹੈ: ਡਾਇਮੰਡ ਸਾਫਟੈਕ, ਟੀਆਰਐਸ ਟੈਕਨੋਲੋਜੀ ਅਤੇ ਪ੍ਰਾਈਮ 9 ਟੈਕਨੋਲੋਜੀਜ਼, ਜੋ ਕੇਵੀਸੀ ਵਰਿੰਦਰ ਦੀ ਕਾਲ ਸੈਂਟਰ ਸੇਵਾ ਅਤੇ ਗੇਮਿੰਗ ਸੰਚਾਲਨ ਨਾਲ ਜੁੜੀਆਂ ਹੋਈਆਂ ਹਨ। 12 ਕਰੋੜ ਰੁਪਏ ਦੀ ਨਕਦੀ ਅਤੇ ਗਹਿਣੇ ਜ਼ਬਤ ਕੀਤੇ ਗਏ ਨੇ ਉਸ ਲੀਡਰ ਦੇ ਕੋਲੋਂ, ਜੋ Congrass ਦਾ ਵਿਧਾਇਕ ਹੈ। ਵਿਧਾਇਕ ਦੇ ਘਰ ਛਾਪੇਮਾਰੀ ਵਿੱਚ ਜੋ ਨਕਦੀ ਜ਼ਬਤ ਕੀਤੀ ਗਈ ਹੈ 12 ਕਰੋੜ, ਜਿਸ ਵਿੱਚ ਲਗਭਗ 1 ਕਰੋੜ ਰੁਪਏ ਦੀ ਵਿਦੇਸ਼ੀ ਕਰੰਸੀ ਵੀ ਸ਼ਾਮਲ ਹੈ। 6 ਕਰੋੜ ਰੁਪਏ ਦੇ ਸੋਨੇ ਦੇ ਗਹਿਣੇ ਸ਼ਾਮਲ ਨੇ। ਲਗਭਗ 10 ਕਿਲੋ ਚਾਂਦੀ ਦੀਆਂ ਚੀਜ਼ਾਂ ਜਿਹੜੀਆਂ ਉਸਦੇ ਘਰ ਤੋਂ ਬਰਾਮਦ ਹੋਈਆਂ ਨੇ। ਚਾਰ ਵੱਡੇ ਵਾਹਨ ਜਿਨ੍ਹਾਂ ਦੀ ਕੀਮਤ ਕਰੋੜਾਂ ਰੁਪਈਏ ਸੋ ਧਿਆਨ ਦੇਣ ਯੋਗ ਹੈ ਕਿ ਈਡੀ ਦੀ ਇਹ ਕਾਰਵਾਈ ਸੰਸਦ ਦੁਆਰਾ ਆਨਲਾਈਨ ਗੇਮਿੰਗ ਬਿੱਲ ਪਾਸ ਹੋਣ ਤੋਂ ਬਾਅਦ ਇਹ ਕੁਝ ਦਿਨ ਬਾਅਦ ਛਾਪੇਮਾਰੀ ਦੌਰਾਨ ਸਾਹਮਣੇ ਆਇਆ ਹੈ, ਜਦੋਂ ਸੰਸਦ ਦੇ ਵਿੱਚ ਆਨਲਾਈਨ ਗੇਮ ਨੂੰ ਬੰਦ ਕਰ ਦਿੱਤਾ ਗਿਆ, ਬਿੱਲ ਲਿਆਂਦਾ ਗਿਆ, ਕੋਈ ਵੀ ਆਨਲਾਈਨ ਗੇਮ ਜਿਹੜਾ ਹੁਣ ਨਹੀਂ ਚਲਾ ਸਕੇਗਾ, ਜਿਸ ਤੋਂ ਬਾਅਦ ਇਹ Congrass ਦੇ ਇਸ ਵਿਧਾਇਕ ਦੇ ਉੱਪਰ ਵੱਡੀ ਗਾਜ ਡਿੱਗੀ ਹੈ। Congrass ਦਾ ਵਿਧਾਇਕ ਈਡੀ ਦੇ ਹੱਥੇ ਚੜ੍ਹਿਆ ਹੈ, ਜਿਸ ਦੇ ਕੋਲੋਂ ਕਰੋੜਾਂ ਕਰੋੜਾਂ ਰੁਪਏ ਜਿਹੜੇ ਬਰਾਮਦ ਕੀਤੇ ਨੇ, ਜੋ ਆਨਲਾਈਨ ਸੱਟੇਬਾਜ਼ੀ ਰਾਹੀਂ ਇਹ ਧਨ ਇਕੱਠਾ ਕਰ ਚੁੱਕਿਆ ਸੀ।